ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਕਿ ਆਪ ਤੇ ਕਾਂਗਰਸ ਦੇ ਵਿੱਚ ਗੱਠਜੋੜ ਹੋ ਗਿਆ ਹੈ। ਜੀ ਹਾਂ, ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਕਿ ਆਪ ਤੇ ਕਾਂਗਰਸ ਦਾ ਗੱਠਜੋੜ ਹੋਇਆ ਹੈ। ਕਾਂਗਰਸ ਦੀਆਂ ਸੀਟਾਂ ਨੂੰ ਲੈ ਕੇ ਵੀ ਤਿਆਰੀ ਹੋ ਚੁੱਕੀ ਹੈ। ਜੀ ਹਾਂ, ਕਾਂਗਰਸ ਸੀਟਾਂ ਛੱਡਣ ਲਈ ਤਿਆਰ ਹੈ ਆਪ ਦੇ ਲਈ ਤੇ ਆਪ ਕਾਂਗਰਸ ਦੇ ਲਈ ਛੱਡਣ ਨੂੰ ਤਿਆਰ ਹੈ। ਚੰਡੀਗੜ੍ਹ ਮੇਅਰ ਚੋਣ ਦੀ ਗੱਲ ਕਰ ਰਹੇ ਹਾਂ। ਜੀ ਹਾਂ, ਚੰਡੀਗੜ੍ਹ ਮੇਅਰ ਚੋਣ ਦੇ ਵਿੱਚ ਇੰਡੀਆ ਅਲਾਇੰਸ ਦਾ ਟ੍ਰੇਲਰ ਦੇਖਣ ਨੂੰ ਮਿਲੇਗਾ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਾਂਗਰਸ ਦੇ ਮੇਅਰ ਉਮੀਦਵਾਰ ਅੱਜ ਆਪਣੇ ਨਾਂ ਵਾਪਸ ਲੈ ਸਕਦੇ ਨੇ। ਆਪ ਅਤੇ ਕਾਂਗਰਸ ਮਿਲ ਕੇ ਚੋਣ ਲੜ ਸਕਦੇ ਨੇ ਚੰਡੀਗੜ੍ਹ ਮੇਅਰ ਦੀ, ਤਾਂ ਜਿਸ ਕਰਕੇ ਬੀਜੇਪੀ ਦੀਆਂ ਮੁਸ਼ਕਿਲਾਂ ਵੱਧਦੀਆਂ ਨਜ਼ਰ ਆਉਣਗੀਆਂ। ਆਪ ਕਾਂਗਰਸ ਦੇ ਲਈ ਸੀਨੀਅਰ ਡਿਪਟੀ ਅਤੇ ਮੇਅਰ ਡਿਪਟੀ ਦੀ ਕੁਰਸੀ ਛੱਡ ਸਕਦੀ ਹੈ। ਜੀ ਹਾਂ, ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਆਪ ਤੇ ਕਾਂਗਰਸ ਦੇ ਵਿੱਚ ਗੱਠਜੋੜ ਹੋ ਗਿਆ ਹੈ। ਕਾਂਗਰਸ ਸੀਟਾਂ ਵੀ ਛੱਡਣ ਲਈ ਤਿਆਰ ਹੈ, ਆਪਣੇ ਨਾਂ ਵਾਪਸ ਲੈਣ ਲਈ ਤਿਆਰ ਹੈ। ਚੰਡੀਗੜ੍ਹ ਮੇਅਰ ਚੋਣ 'ਚ ਦਿਖੇਗਾ ਇੰਡੀਆ ਅਲਾਇੰਸ ਦਾ ਟ੍ਰੇਲਰ। ਕਾਂਗਰਸ ਦੇ ਮੇਅਰ ਉਮੀਦਵਾਰ ਅੱਜ ਆਪਣੇ ਨਾਮ ਵਾਪਸ ਲੈ ਸਕਦੇ ਨੇ ਤੇ ਆਪ ਦੇ ਲਈ ਕਾਂਗਰਸ ਜਿਹੜੀ ਹੈ ਆਪਣੇ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਕੁਰਸੀ ਛੱਡੇਗੀ। ਬੀਜੇਪੀ ਦੀਆਂ ਮੁਸ਼ਕਿਲਾਂ ਇਸ ਦੇ ਨਾਲ ਵੱਧਦੀਆਂ ਨਜ਼ਰ ਆ ਰਹੀਆਂ ਨੇ। ਬੀਜੇਪੀ ਨੂੰ ਇਸ ਦੇ ਨਾਲ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਜੇ ਆਪ ਅਤੇ ਕਾਂਗਰਸ ਮਿਲ ਕੇ ਚੋਣ ਲੜਨਗੇ ਤਾਂ ਫਿਰ ਹੋ ਸਕਦਾ ਹੈ ਕਿ ਬੀਜੇਪੀ ਨੂੰ ਇਸ ਦਾ ਵੱਡਾ ਨੁਕਸਾਨ ਜਿਹੜਾ ਆ ਹੋ ਸਕਦਾ ਹੈ। ਤਾਂ ਲੰਮੇ ਸਮੇਂ ਤੋਂ ਇਹ ਗੱਲ ਕਹੀ ਜਾ ਰਹੀ ਸੀ, ਕਾਫੀ ਦਿਨਾਂ ਤੋਂ, ਜਦੋਂ ਤੋਂ ਮੇਅਰ ਚੋਣ ਦੀ ਗੱਲ ਛਿੜੀ ਸੀ ਤਾਂ ਉਦੋਂ ਤੋਂ ਇਹ ਕਿਹਾ ਜਾ ਰਿਹਾ ਸੀ ਕਿ ਕਿਉਂਕਿ ਇੰਡੀਆ ਅਲਾਇੰਸ ਪਹਿਲਾਂ ਹੀ ਹੋ ਚੁੱਕਿਆ ਹੈ ਤੇ ਇਸ ਕਰਕੇ ਪੰਜਾਬ ਦੇ ਵਿੱਚ ਵੀ ਇਸ ਨੂੰ ਲੈ ਕੇ ਚਰਚਾਵਾਂ ਛਿੜੀਆਂ ਹੋਈਆਂ ਨੇ। ਹਾਲਾਂਕਿ ਪੰਜਾਬ ਦੀ ਮੈਂਬਰਸ਼ਿਪ ਦੇ ਵੱਲੋਂ ਬਿਲਕੁਲ ਹੀ ਸਾਫ਼ ਮਨਾ ਕਰ ਦਿੱਤਾ ਗਿਆ ਕਿ ਆਪ ਦੇ ਨਾਲ ਉਹ ਪੰਜਾਬ ਦੇ ਵਿੱਚ ਗੱਠਜੋੜ ਨਹੀਂ ਕਰਨਗੇ, ਉਹਨਾਂ ਦੇ ਨਾਲ ਮਿਲ ਕੇ ਚੋਣਾਂ ਨਹੀਂ ਲੜਨਗੇ। ਉਧਰ ਦੂਜੇ ਪਾਸੇ ਸੀਐਮ ਭਗਵੰਤ ਮਾਨ ਨੇ ਵੀ ਸਾਫ਼ ਕਹਿ ਦਿੱਤਾ ਕਿ ਉਹ 13 ਦੀਆਂ 13 ਸੀਟਾਂ ਤੇ ਚੋਣ ਲੜਨਗੇ। ਤੇ ਉਧਰ ਦੂਜੇ ਪਾਸੇ ਕਾਂਗਰਸ ਦਾ ਕਾਟੋ ਕਲੇਸ਼ ਜਿਹੜਾ ਹੈ ਖਤਮ ਨਹੀਂ ਹੋ ਰਿਹਾ। ਇਸ ਨੂੰ ਲੈ ਕੇ ਕੁਝ ਦਾ ਕਹਿਣਾ ਹੈ ਕਿ ਅਲਾਇੰਸ ਕਰ ਲੈਣਾ ਚਾਹੀਦਾ ਹੈ ਤੇ ਪਰ ਕੁਝ ਨੇ ਸਾਫ਼ ਮਨਾ ਕਰ ਦਿੱਤਾ ਹੈ। ਜੇ ਪੰਜਾਬ ਕਾਂਗਰਸ ਪ੍ਰਧਾਨ ਦੀ ਗੱਲ ਕੀਤੀ ਜਾਵੇ ਰਾਜਾ ਵੜਿੰਗ ਦੀ, ਤਾਂ ਰਾਜਾ ਵੜਿੰਗ ਨੇ ਸਾਫ਼ ਮਨਾ ਕਰ ਦਿੱਤਾ ਕਿ ਅਲਾਇੰਸ ਨਹੀਂ ਹੋਵੇਗਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ। ਦੂਜੇ ਪਾਸੇ ਜੇ ਮੇਅਰ ਚੋਣ ਦੀ ਗੱਲ ਕੀਤੀ ਜਾਵੇ ਤਾਂ ਮੇਅਰ ਚੋਣ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅਲਾਇੰਸ ਜਿਹੜਾ ਆ ਹੋ ਚੁੱਕਿਆ, ਗੱਠਜੋੜ ਜਿਹੜਾ ਦੋਵਾਂ ਦੇ ਵਿਚਕਾਰ ਹੋ ਚੁੱਕਿਆ, ਆਪ ਤੇ ਕਾਂਗਰਸ ਦੇ ਵਿਚਕਾਰ। ਕਾਂਗਰਸ ਅਤੇ ਆਪ ਜਿਹੜੀ ਆ ਮਿਲ ਕੇ ਲੜ ਸਕਦੀ ਹੈ। ਕਾਂਗਰਸ ਦੇ ਮੇਅਰ ਉਮੀਦਵਾਰ ਅੱਜ ਆਪਣਾ ਨਾਮ ਵਾਪਸ ਲੈ ਸਕਦੇ ਨੇ ਆਪ ਦੇ ਲਈ।
ਤੇ ਆਪ ਜਿਹੜੀ ਆ ਕਾਂਗਰਸ ਦੇ ਲਈ ਆਪਣੀ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਕੁਰਸੀ ਛੱਡਣ ਲਈ ਤਿਆਰ ਹੈ। ਵੱਡੀ ਖਬਰ ਜਿਹੜੀ ਹੈ ਸੂਤਰਾਂ ਦੇ ਹਵਾਲੇ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਬੀਜੇਪੀ ਦੀਆਂ ਮੁਸ਼ਕਲਾਂ ਇਸ ਦੇ ਨਾਲ ਵੱਧ ਸਕਦੀਆਂ ਨੇ, ਤਾਂ ਹੋ ਸਕਦਾ ਹੈ ਕਿ ਬੀਜੇਪੀ ਮੇਅਰ ਦੀਆਂ ਚੋਣਾਂ ਜਿਹੜੀਆਂ ਡੂੰਘਾ ਅਸਰ ਪੈ ਸਕਦਾ ਇਸ ਦੇ ਨਾਲ, ਗੱਠਜੋੜ ਦੇ ਕਾਰਨ, ਅਲਾਇੰਸ ਦੇ ਕਾਰਨ। ਤੁਹਾਡਾ ਕੀ ਇਸ ਪੂਰੇ ਮਾਮਲੇ ਤੇ ਕਹਿਣਾ ਹੈ? ਤੁਸੀਂ ਕਿਵੇਂ ਦੇਖਦੇ ਹੋ ਜੇ ਆਪ ਦਾ ਤੇ ਕਾਂਗਰਸ ਦਾ ਗੱਠਜੋੜ ਹੁੰਦਾ ਹੈ ਮੇਅਰ ਦੀ ਚੋਣ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ, ਕਿ ਕੀ ਉਹ ਸਫਲਤਾ ਹਾਸਲ ਕਰ ਪਾਣਗੇ, ਬੀਜੇਪੀ ਨੂੰ ਹਰਾ ਪਾਉਣਗੇ?
ਅਲਾਇੰਸ ਨਹੀਂ ਹੋਵੇਗਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ। ਦੂਜੇ ਪਾਸੇ।
ਕੀ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ ਤੁਹਾਡੀ ਰਾਏ? ਕਮੈਂਟ ਕਰਕੇ ਜ਼ਰੂਰ ਦੱਸਣਾ। ਆਪ ਤੇ ਕਾਂਗਰਸ ਦੇ ਵਿੱਚ ਫਿਲਹਾਲ ਗੱਠਜੋੜ ਦੀ ਖਬਰ ਸਾਹਮਣੇ ਆ ਰਹੀ ਹੈ।
ਤਾਂ ਇਸ ਪੂਰੇ ਮਾਮਲੇ ਤੇ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਬਿਊਰੋ ਚੀਫ ਜੁੜ ਚੁੱਕੇ ਨੇ ਬਲਜੀਤ ਮਰਵਾਹਾ, ਤੁਹਾਨੂੰ ਜਾਣਕਾਰੀ ਲੈਣੇ ਆ। ਤਾਂ ਬਲਜੀਤ ਜੀ, ਜੇ ਗੱਲ ਕੀਤੀ ਜਾਵੇ ਗੱਠਜੋੜ ਦੀ ਪੰਜਾਬ ਦੇ ਵਿੱਚ ਤਾਂ ਉਮੀਦ ਨਹੀਂ ਲਗਾਈ ਜਾ ਰਹੀ, ਪਰ ਮੇਅਰ ਦੀ ਚੋਣ ਨੂੰ ਲੈ ਕੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਕਿ ਕਾਂਗਰਸ ਦੇ ਆਪ ਦਾ ਗੱਠਜੋੜ ਹੋ ਸਕਦਾ, ਮਿਲ ਕੇ ਚੋਣ ਲੜ ਸਕਦੇ ਨੇ। ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਇਹ ਚੀਜ਼ ਹਾਲੇ ਤੱਕ ਸਾਹਮਣੇ ਆ ਚੁੱਕੀ ਹੈ ਕਿ ਆਪਣਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਹੈਗਾ ਗੱਠਜੋੜ ਹੋ ਗਿਆ ਤੇ ਇਸ ਨੂੰ ਲੈ ਕੇ ਭਾਜਪਾ ਨੂੰ ਹੁਣ ਬੜੀ ਤਗੜੀ ਸਥਿਤੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹਾਲਾਂਕਿ ਪਹਿਲਾਂ ਇਹ ਕਿਹਾ ਜਾ ਰਿਹਾ ਸੀਗਾ ਕਿ ਆਪ ਦੇ ਕੋਲ ਆਪਣਾ ਜਿਹੜੇ ਉਮੀਦਵਾਰ ਪੂਰੇ ਸੀਗੇ ਤੇ ਐਤਕੀ ਉਹ ਕੁਛ ਕਰ ਸਕਦੇ ਸੀਗੇ, ਪਰ ਭਾਜਪਾ ਨੇ ਉਹਨਾਂ ਜਿਹੜੇ ਕੌਂਸਲਰ ਸੀਗੇ ਲਖਵੀਰ ਸਿੰਘ ਬਿੱਲੂ, ਉਹਨਾਂ ਨੂੰ ਆਪਣੇ ਨਾਲ ਸ਼ਾਮਲ ਕਰਕੇ ਆਪ ਦਾ ਨੂੰ ਕਮਜ਼ੋਰ ਕਰ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਆਪ ਵਾਲਿਆਂ ਨੇ ਭਾਜਪਾ ਦੇ ਗੁਰਚਰਨ ਦਾਸ ਕਾਲਾ ਨੂੰ ਜਿਹੜਾ ਹੈਗਾ ਆਪਣੇ ਨਾਲ ਜੋੜ ਲਿਆ ਸੀ।
ਜੀ। ਹੂੰ
ਇਸ ਦੇ ਬਾਵਜੂਦ ਵੀ ਜਿੱਥੇ ਭਾਜਪਾ ਦੇ ਕੋਲ ਇੱਕ ਸੀਟ ਘੱਟ ਰਹੀ ਸੀਗੀ ਮੇਅਰ ਬਣਾਉਣ ਲਈ, ਉੱਥੇ ਹੀ ਆਪਣਾ ਇਹਨਾਂ ਕੋਲ ਜ਼ਿਆਦਾ ਘੱਟ ਸੀਗੇ ਉਮੀਦਵਾਰ ਆਪਣਾ ਆਮ ਆਦਮੀ ਪਾਰਟੀ ਵਾਲਿਆਂ ਕੋਲ।
ਹੂੰ
ਤੇ ਉਸ ਤੋਂ ਬਾਅਦ ਕਾਂਗਰਸ ਨਾਲ ਜਿਹੜਾ ਗੱਠਜੋੜ ਹੋਇਆ, ਹੁਣ ਸਿੱਧਾ ਹੀ ਕੁੱਲ ਮਿਲਾ ਕੇ 16 ਦਾ ਬਹੁਮਤ ਚਾਹੀਦਾ ਹੁੰਦਾ ਤੇ ਹੁਣ 15 ਕੌਂਸਲਰ ਆਪ ਦੇ ਨੇ, 7 ਕਾਂਗਰਸ ਵਾਲੇ ਨਾਲ ਮਿਲ ਗਏ ਨੇ, ਇਹਦੀ ਗਿਣਤੀ 22 ਹੋ ਗਈ ਹੈ। ਤੇ ਜੇ ਹੁਣ ਬੜਾ ਸਟਰੋਂਗ ਜਿਹੜਾ ਹੈਗਾ ਇਹਨਾਂ ਨੇ ਮਤਲਬ ਆਪਣਾ ਬਹੁਮਤ ਰੱਖਣਾ, ਪੇਸ਼ ਕਰਨਾ।
ਜੀ
ਤੇ ਇਹਦੇ 'ਚ ਕਿਹਾ ਜਾ ਰਿਹਾ ਵੀ ਜਿਹੜਾ ਮੇਅਰ ਹੋਏਗਾ, 3 ਸੀਟਾਂ ਹੁੰਦੀਆਂ, ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ।
ਜੀ ਹੂੰ
ਮੇਅਰ ਦੀ ਸੀਟ ਜਿਹੜੀ ਹੁਣ ਭਾਜਪਾ ਜਿਹੜੀ ਰੱਖ ਰਹੀ ਸੀ ਕਿ ਅਸੀਂ ਲੈ ਕੇ ਜਾਵਾਂਗੇ ਐਤਕੀ, ਉਹ ਨਹੀਂ ਲੈ ਕੇ ਜਾ ਪਾਉਣਗੇ ਕਿਉਂਕਿ ਸਮਝੌਤਾ ਕਾਂਗਰਸ ਤੇ ਆਪਣਾ ਆਪ ਦਾ ਹੋ ਗਿਆ।
ਹੂੰ
ਮੇਅਰ ਦੀ ਸੀਟ ਹੁਣ ਆਪ ਦਾ ਉਮੀਦਵਾਰ ਹੋਏਗਾ ਤੇ ਸੀਨੀਅਰ ਡਿਪਟੀ ਮੇਅਰ ਦੀ ਸੀਟ ਤੇ ਕਾਂਗਰਸ ਦਾ ਉਮੀਦਵਾਰ ਹੋਏਗਾ। ਇਹ ਸੰਧੀ ਇਹਨਾਂ ਦੇ ਵਿਚਾਲੇ ਹੋਈ ਹੈ।
ਜੀ, ਜੇ ਗੱਲ ਕੀਤੀ ਜਾਵੇ, ਜੇ ਪਹਿਲਾਂ ਵੀ ਜਿਹੜੀ ਆ ਆਮ ਆਦਮੀ ਪਾਰਟੀ ਨੇ ਪੂਰੀ ਕੋਸ਼ਿਸ਼ ਕੀਤੀ ਸੀਗੀ, ਪਰ ਬੀਜੇਪੀ ਦੇ ਵੱਲੋਂ ਜਿਹੜਾ ਆ ਆਪਣਾ ਕੈਂਡੀਡੇਟ ਜਿਹੜਾ ਖੜਾ ਕੀਤਾ ਗਿਆ ਸੀ, ਜਿੱਤ ਗਏ ਸੀਗੇ, ਕਿਤੇ ਨਾ ਕਿਤੇ ਜਿਹੜਾ ਉਹਨਾਂ ਨੂੰ ਨਿਰਾਸ਼ਾ ਹੱਥ ਲੱਗੀ ਸੀ। ਕੀ ਲੱਗਦਾ ਕਿ ਇਸ ਵਾਰ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਅਲਾਇੰਸ ਜਿਹੜਾ ਉਹਨਾਂ ਨੂੰ ਹਰਾ ਪਾਏਗਾ?
ਉਮੀਦ ਤਾਂ ਹੈ, ਕਿਉਂਕਿ ਹਰ ਵਾਰ ਇਹ ਕਿਹਾ ਜਾਂਦਾ ਕਿ ਧੱਕੇਸ਼ਾਹੀ ਕਰਕੇ ਜਿਹੜੀ ਆ ਬੀਜੇਪੀ ਕਿਤੇ ਨਾ ਕਿਤੇ ਜਿਹੜਾ ਪਿੱਛੇ ਖਿੱਚ ਦਿੰਦੀ ਆ ਉਹਨਾਂ ਨੂੰ।
ਬਿਲਕੁਲ, ਹੁਣ ਤਾਂ ਸਥਿਤੀ ਹਾਲ ਤੱਕ ਇਹੀ ਹੈ। ਬਿਲਕੁਲ ਗੱਲ ਇਹ ਹੈਗੀ ਹੈ, ਐਤਕੀ ਹਾਲ ਤੱਕ ਤਾਂ ਇਹੀ ਸਥਿਤੀ ਹੈ, ਕਿਉਂਕਿ ਮੇਨ ਗੱਲ ਬਹੁਮਤ ਦੀ ਹੁੰਦੀ ਹੈ, ਇੱਕ ਵੋਟ ਸਾਂਸਦ ਦੀ ਵੀ ਹੁੰਦੀ ਹੈ ਤੇ ਸਾਂਸਦ ਦੀ ਵੋਟ ਤਾਂ ਯਕੀਨਨ ਕਿਉਂਕਿ ਕਿਰਨ ਖੇਰ ਹੈਗੇ ਨੇ ਉਹ ਭਾਜਪਾ ਨਾਲ ਜਾਣੀ ਹੈਗੀ ਹੈ, ਪਰ ਉਸ ਤੋਂ ਬਾਅਦ ਜੇਕਰ ਸਾਂਸਦ ਦੀ ਵੋਟ ਉੱਧਰ ਜਾਂਦੀ ਹੈ, ਇਸ ਦੇ ਬਾਵਜੂਦ ਵੀ ਕਾਫੀ ਜਿਹੜਾ ਸਟਰੋਂਗ ਹੋ ਚੁੱਕੇ ਨੇ ਆਪਣਾ ਕਾਂਗਰਸ ਅਤੇ ਆਪ ਵਾਲੇ।
ਹੂੰ
ਸੋ ਇਸ ਕਰਕੇ ਆਪਾਂ ਕਹਿ ਸਕਦੇ ਹੈਗੇ ਆ ਕਿ ਜੇ ਹੋਰ ਕੁਝ ਨਹੀਂ ਵਾਪਰਦਾ ਤੇ ਸਭ ਠੀਕ ਠਾਕ ਰਹਿੰਦਾ ਹੈ ਤਾਂ ਇਹ ਜਿਹੜੀ ਸੀਟ ਹੈ ਐਤਕੀ ਮੇਅਰ ਦੀ, ਹਾਲਾਂਕਿ ਪਿਛਲੇ ਪਹਿਲੀ ਵਾਰ ਜਦੋਂ ਚੋਣ ਹੋਈ ਸੀਗੀ ਮੇਅਰ ਦੀ, ਚੋਣਾਂ ਜਿੱਤਣ ਤੋਂ ਬਾਅਦ ਮਿਊਨਿਸਪਲ ਕੌਂਸਲ ਨਗਰ ਨਿਗਮ ਦੀਆਂ ਜਦੋਂ ਹੋਈਆਂ ਸੀਗੀਆਂ ਤਾਂ ਆਪ ਨੂੰ ਸਟਰੋਂਗ ਦੱਸਿਆ ਜਾ ਰਿਹਾ ਕਿ ਉਹਦੇ ਵਿੱਚ ਹੀ ਆਪਾਂ ਕਹੀਏ ਤਾਂ ਸੇਂਧਮਾਰੀ ਜਿਹੜਾ ਹੋ ਗਈ ਸੀ ਤੇ ਭਾਜਪਾ ਵਾਲੇ ਆਪਣਾ ਮੇਅਰ ਬਣਾਉਣ 'ਚ ਕਾਮਯਾਬ ਹੋ ਗਏ ਸੀਗੇ, ਤੇ 22 ਤੋਂ ਇਲਾਵਾ ਤਾਂ ਕੋਈ ਹੋਰ ਸਥਿਤੀ ਬਣਦੀ ਨਹੀਂ ਆ ਭਾਜਪਾ ਦੇ ਕੋਲ।
ਜੀ ਹੂੰ
ਤੇ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਜੇਕਰ ਇਹ ਬਣਿਆ ਰਹਿੰਦਾ, ਇਹਨਾਂ ਦਾ ਗੱਠਜੋੜ ਅਲਾਇੰਸ ਬਣਿਆ ਰਹਿੰਦਾ, ਤਾਂ ਆਪ ਨੂੰ ਕੋਈ ਨਹੀਂ ਐਤਕੀ ਰੋਕ ਸਕਦਾ ਮੇਅਰ ਬਣਨ ਤੋਂ।
ਹੂੰ ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇਣ ਦੇ ਲਈ ਪੂਰੇ ਮਾਮਲੇ ਤੇ ਬਲਜੀਤ ਜੀ। ਤਾਂ ਇਹ ਸਾਡੇ ਨਾਲ ਮੌਜੂਦ ਸੀ, ਤਾਂ ਇਹ ਜਾਣਕਾਰੀ ਹੈ ਕਿ ਜੇ ਗੱਠਜੋੜ ਬਣਿਆ ਰਹਿੰਦਾ ਤਾਂ ਮੇਅਰ ਇਸ ਵਾਰ ਆਮ ਆਦਮੀ ਪਾਰਟੀ ਦਾ ਬਣੇਗਾ।
ਕਾਫੀ ਦਿਨਾਂ ਤੋਂ ਚਰਚਾ ਛਿੜੀ ਹੋਈ ਹੈ ਕਿ ਆਪ ਦਾ ਤੇ ਕਾਂਗਰਸ ਦਾ ਗੱਠਜੋੜ ਹੋਵੇਗਾ ਤੇ ਹੁਣ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਕਿ ਆਪ ਤੇ ਕਾਂਗਰਸ ਦੇ ਵਿੱਚ ਗੱਠਜੋੜ ਹੋ ਗਿਆ ਹੈ। ਜੀ ਹਾਂ, ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਕਿ ਆਪ ਤੇ ਕਾਂਗਰਸ ਦਾ ਗੱਠਜੋੜ ਹੋਇਆ ਹੈ। ਕਾਂਗਰਸ ਦੀਆਂ ਸੀਟਾਂ ਨੂੰ ਲੈ ਕੇ ਵੀ ਤਿਆਰੀ ਹੋ ਚੁੱਕੀ ਹੈ। ਜੀ ਹਾਂ, ਕਾਂਗਰਸ ਸੀਟਾਂ ਛੱਡਣ ਲਈ ਤਿਆਰ ਹੈ ਆਪ ਦੇ ਲਈ ਤੇ ਆਪ ਕਾਂਗਰਸ ਦੇ ਲਈ ਛੱਡਣ ਨੂੰ ਤਿਆਰ ਹੈ।
ਐਤਕੀ ਦੀਵਾਲੀ ਉੱਤੇ ਆ ਜਾ ਲਾਡੀ ਕੁੜੀ ਜੀ ਉਹਦੇ ਲਾਡੀ ਹੁਣੀ ਕਿੱਥੇ ਆਣਾ?
ਚੰਡੀਗੜ੍ਹ ਮੇਅਰ ਚੋਣ ਦੀ ਗੱਲ ਕਰ ਰਹੇ ਹਾਂ। ਜੀ ਹਾਂ, ਚੰਡੀਗੜ੍ਹ ਮੇਅਰ ਚੋਣ ਦੇ ਵਿੱਚ ਇੰਡੀਆ ਅਲਾਇੰਸ ਦਾ ਟ੍ਰੇਲਰ ਦੇਖਣ ਨੂੰ ਮਿਲੇਗਾ।
ਲਾਡੀ ਹੁਣੀ ਖਾਂਦੇ ਨੇ ਡਰੈਗਨ ਫਲ ਦੇ ਨਾਲ ਪੀਂਦੇ ਨੇ ਐਂਟੀ ਕਿਊਟੀ। ਕੁੜੀ ਚੋ ਲਾਡੀ ਹੁਣੀ ਕਿੱਥੇ ਆਣਾ?
ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਾਂਗਰਸ ਦੇ ਮੇਅਰ ਉਮੀਦਵਾਰ ਅੱਜ ਆਪਣੇ ਨਾਂ ਵਾਪਸ ਲੈ ਸਕਦੇ ਨੇ।
ਲਾਡੀ ਹੁਣੀ ਲੈਂਦੇ ਨੇ ਯਾਰੀ ਨੂੰ ਫੋਨ ਕਰਨਗੇ ਓਏ। ਕੁੜੀ ਚੋ ਲਾਡੀ ਹੁਣੀ ਡਰੈਗਨ ਫਲ ਨਾਲ ਖਾ ਪੀਣ।
ਆਪ ਅਤੇ ਕਾਂਗਰਸ ਮਿਲ ਕੇ ਚੋਣ ਲੜ ਸਕਦੇ ਨੇ ਚੰਡੀਗੜ੍ਹ ਮੇਅਰ ਦੀ, ਤਾਂ ਜਿਸ ਕਰਕੇ ਬੀਜੇਪੀ ਦੀਆਂ ਮੁਸ਼ਕਿਲਾਂ ਵੱਧਦੀਆਂ ਨਜ਼ਰ ਆਉਣਗੀਆਂ।
ਜੇ ਕੁੜੀਏ ਤੇਰਾ ਵਿਆਹ ਨਹੀਂ ਹੁੰਦਾ, ਆ ਕੇ ਕੋਲੇ ਬਹਿ ਜਾ, ਆ ਕੇ ਕੋਲੇ ਬਹਿ ਜਾ। ਅਸੀਂ ਜੋਗੀ ਬਾਬੇ ਸਾਥੋਂ ਕਿਉਂ।
ਆਪ ਕਾਂਗਰਸ ਦੇ ਲਈ ਸੀਨੀਅਰ ਡਿਪਟੀ ਅਤੇ ਮੇਅਰ ਡਿਪਟੀ ਦੀ ਕੁਰਸੀ ਛੱਡ ਸਕਦੀ ਹੈ। ਜੀ ਹਾਂ, ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਆਪ ਤੇ ਕਾਂਗਰਸ ਦੇ ਵਿੱਚ ਗੱਠਜੋੜ ਹੋ ਗਿਆ ਹੈ। ਕਾਂਗਰਸ ਸੀਟਾਂ ਵੀ ਛੱਡਣ ਲਈ ਤਿਆਰ ਹੈ, ਆਪਣੇ ਨਾਂ ਵਾਪਸ ਲੈਣ ਲਈ ਤਿਆਰ ਹੈ। ਚੰਡੀਗੜ੍ਹ ਮੇਅਰ ਚੋਣ 'ਚ ਦਿਖੇਗਾ ਇੰਡੀਆ ਅਲਾਇੰਸ ਦਾ ਟ੍ਰੇਲਰ।
ਆਜੀ ਆਜੀ ਨੀ 17 ਵਿੱਚ ਸੋਹਣੀਏ, ਬਹੁਤੀ ਵੇਟ ਨਾ ਕਰਾਈ ਮਨ ਮੋਹਣੀਏ।
ਕਾਂਗਰਸ ਦੇ ਮੇਅਰ ਉਮੀਦਵਾਰ ਅੱਜ ਆਪਣੇ ਨਾਮ ਵਾਪਸ ਲੈ ਸਕਦੇ ਨੇ ਤੇ ਆਪ ਦੇ ਲਈ ਕਾਂਗਰਸ ਜਿਹੜੀ ਹੈ ਆਪਣੇ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਕੁਰਸੀ ਛੱਡੇਗੀ। ਬੀਜੇਪੀ ਦੀਆਂ ਮੁਸ਼ਕਿਲਾਂ ਇਸ ਦੇ ਨਾਲ ਵੱਧਦੀਆਂ ਨਜ਼ਰ ਆ ਰਹੀਆਂ ਨੇ। ਬੀਜੇਪੀ ਨੂੰ ਇਸ ਦੇ ਨਾਲ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਜੇ ਆਪ ਅਤੇ ਕਾਂਗਰਸ ਮਿਲ ਕੇ ਚੋਣ ਲੜਨਗੇ ਤਾਂ ਫਿਰ ਹੋ ਸਕਦਾ ਹੈ ਕਿ ਬੀਜੇਪੀ ਨੂੰ ਇਸ ਦਾ ਵੱਡਾ ਨੁਕਸਾਨ ਜਿਹੜਾ ਆ ਹੋ ਸਕਦਾ ਹੈ। ਤਾਂ ਲੰਮੇ ਸਮੇਂ ਤੋਂ ਇਹ ਗੱਲ ਕਹੀ ਜਾ ਰਹੀ ਸੀ, ਕਾਫੀ ਦਿਨਾਂ ਤੋਂ ਜਦੋਂ ਤੋਂ ਮੇਅਰ ਚੋਣ ਦੀ ਗੱਲ ਛਿੜੀ ਸੀ ਤਾਂ ਉਦੋਂ ਤੋਂ ਇਹ ਕਿਹਾ ਜਾ ਰਿਹਾ ਸੀ ਕਿ ਕਿਉਂਕਿ ਇੰਡੀਆ ਅਲਾਇੰਸ ਪਹਿਲਾਂ ਹੀ ਹੋ ਚੁੱਕਿਆ ਹੈ ਤੇ ਇਸ ਕਰਕੇ ਪੰਜਾਬ ਦੇ ਵਿੱਚ ਵੀ ਇਸ ਨੂੰ ਲੈ ਕੇ ਚਰਚਾਵਾਂ ਛਿੜੀਆਂ ਹੋਈਆਂ ਨੇ। ਹਾਲਾਂਕਿ ਪੰਜਾਬ ਦੀ ਮੈਂਬਰਸ਼ਿਪ ਦੇ ਵੱਲੋਂ ਬਿਲਕੁਲ ਹੀ ਸਾਫ਼ ਮਨਾ ਕਰ ਦਿੱਤਾ ਗਿਆ ਕਿ ਆਪ ਦੇ ਨਾਲ ਉਹ ਪੰਜਾਬ ਦੇ ਵਿੱਚ ਗੱਠਜੋੜ ਨਹੀਂ ਕਰਨਗੇ, ਉਹਨਾਂ ਦੇ ਨਾਲ ਮਿਲ ਕੇ ਚੋਣਾਂ ਨਹੀਂ ਲੜਨਗੇ। ਉਧਰ ਦੂਜੇ ਪਾਸੇ ਸੀਐਮ ਭਗਵੰਤ ਮਾਨ ਨੇ ਵੀ ਸਾਫ਼ ਕਹਿ ਦਿੱਤਾ ਕਿ ਉਹ 13 ਦੀਆਂ 13 ਸੀਟਾਂ ਤੇ ਚੋਣ ਲੜਨਗੇ। ਤੇ ਉਧਰ ਦੂਜੇ ਪਾਸੇ ਕਾਂਗਰਸ ਦਾ ਕਾਟੋ ਕਲੇਸ਼ ਜਿਹੜਾ ਹੈ ਖਤਮ ਨਹੀਂ ਹੋ ਰਿਹਾ। ਇਸ ਨੂੰ ਲੈ ਕੇ ਕੁਝ ਦਾ ਕਹਿਣਾ ਹੈ ਕਿ ਅਲਾਇੰਸ ਕਰ ਲੈਣਾ ਚਾਹੀਦਾ ਹੈ ਤੇ ਪਰ ਕੁਝ ਨੇ ਸਾਫ਼ ਮਨਾ ਕਰ ਦਿੱਤਾ ਹੈ। ਜੇ ਪੰਜਾਬ ਕਾਂਗਰਸ ਪ੍ਰਧਾਨ ਦੀ ਗੱਲ ਕੀਤੀ ਜਾਵੇ ਰਾਜਾ ਵੜਿੰਗ ਦੀ, ਤਾਂ ਰਾਜਾ ਵੜਿੰਗ ਨੇ ਸਾਫ਼ ਮਨਾ ਕਰ ਦਿੱਤਾ ਕਿ ਅਲਾਇੰਸ ਨਹੀਂ ਹੋਵੇਗਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ। ਦੂਜੇ ਪਾਸੇ ਜੇ ਮੇਅਰ ਚੋਣ ਦੀ ਗੱਲ ਕੀਤੀ ਜਾਵੇ ਤਾਂ ਮੇਅਰ ਚੋਣ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅਲਾਇੰਸ ਜਿਹੜਾ ਆ ਹੋ ਚੁੱਕਿਆ, ਗੱਠਜੋੜ ਜਿਹੜਾ ਦੋਵਾਂ ਦੇ ਵਿਚਕਾਰ ਹੋ ਚੁੱਕਿਆ, ਆਪ ਤੇ ਕਾਂਗਰਸ ਦੇ ਵਿਚਕਾਰ। ਕਾਂਗਰਸ ਅਤੇ ਆਪ ਜਿਹੜੀ ਆ ਮਿਲ ਕੇ ਲੜ ਸਕਦੀ ਹੈ। ਕਾਂਗਰਸ ਦੇ ਮੇਅਰ ਉਮੀਦਵਾਰ ਅੱਜ ਆਪਣਾ ਨਾਮ ਵਾਪਸ ਲੈ ਸਕਦੇ ਨੇ ਆਪ ਦੇ ਲਈ, ਤੇ ਆਪ ਜਿਹੜੀ ਆ ਕਾਂਗਰਸ ਦੇ ਲਈ ਆਪਣੀ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਕੁਰਸੀ ਛੱਡਣ ਲਈ ਤਿਆਰ ਹੈ। ਵੱਡੀ ਖਬਰ ਜਿਹੜੀ ਹੈ ਸੂਤਰਾਂ ਦੇ ਹਵਾਲੇ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਬੀਜੇਪੀ ਦੀਆਂ ਮੁਸ਼ਕਲਾਂ ਇਸ ਦੇ ਨਾਲ ਵੱਧ ਸਕਦੀਆਂ ਨੇ, ਤਾਂ ਹੋ ਸਕਦਾ ਹੈ ਕਿ ਬੀਜੇਪੀ ਮੇਅਰ ਦੀਆਂ ਚੋਣਾਂ ਜਿਹੜੀਆਂ ਡੂੰਘਾ ਅਸਰ ਪੈ ਸਕਦਾ ਇਸ ਦੇ ਨਾਲ, ਗੱਠਜੋੜ ਦੇ ਕਾਰਨ, ਅਲਾਇੰਸ ਦੇ ਕਾਰਨ। ਤੁਹਾਡਾ ਕੀ ਇਸ ਪੂਰੇ ਮਾਮਲੇ ਤੇ ਕਹਿਣਾ ਹੈ? ਤੁਸੀਂ ਕਿਵੇਂ ਦੇਖਦੇ ਹੋ ਜੇ ਆਪ ਦਾ ਤੇ ਕਾਂਗਰਸ ਦਾ ਗੱਠਜੋੜ ਹੁੰਦਾ ਹੈ ਮੇਅਰ ਦੀ ਚੋਣ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ, ਕਿ ਕੀ ਉਹ ਸਫਲਤਾ ਹਾਸਲ ਕਰ ਪਾਣਗੇ, ਬੀਜੇਪੀ ਨੂੰ ਹਰਾ ਪਾਉਣਗੇ? ਕੀ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ ਤੁਹਾਡੀ ਰਾਏ? ਕਮੈਂਟ ਕਰਕੇ ਜ਼ਰੂਰ ਦੱਸਣਾ। ਆਪ ਤੇ ਕਾਂਗਰਸ ਦੇ ਵਿੱਚ ਫਿਲਹਾਲ ਗੱਠਜੋੜ ਦੀ ਖਬਰ ਸਾਹਮਣੇ ਆ ਰਹੀ ਹੈ।
ਤਾਂ ਇਸ ਪੂਰੇ ਮਾਮਲੇ ਤੇ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਬਿਊਰੋ ਚੀਫ ਜੁੜ ਚੁੱਕੇ ਨੇ ਬਲਜੀਤ ਮਰਵਾਹਾ, ਤੁਹਾਨੂੰ ਜਾਣਕਾਰੀ ਲੈਣੇ ਆ। ਤਾਂ ਬਲਜੀਤ ਜੀ, ਜੇ ਗੱਲ ਕੀਤੀ ਜਾਵੇ ਗੱਠਜੋੜ ਦੀ ਪੰਜਾਬ ਦੇ ਵਿੱਚ ਤਾਂ ਉਮੀਦ ਨਹੀਂ ਲਗਾਈ ਜਾ ਰਹੀ, ਪਰ ਮੇਅਰ ਦੀ ਚੋਣ ਨੂੰ ਲੈ ਕੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਕਿ ਕਾਂਗਰਸ ਦੇ ਆਪ ਦਾ ਗੱਠਜੋੜ ਹੋ ਸਕਦਾ, ਮਿਲ ਕੇ ਚੋਣ ਲੜ ਸਕਦੇ ਨੇ। ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਇਹ ਚੀਜ਼ ਹਾਲੇ ਤੱਕ ਸਾਹਮਣੇ ਆ ਚੁੱਕੀ ਹੈ ਕਿ ਆਪਣਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਹੈਗਾ ਗੱਠਜੋੜ ਹੋ ਗਿਆ ਤੇ ਇਸ ਨੂੰ ਲੈ ਕੇ ਭਾਜਪਾ ਨੂੰ ਹੁਣ ਬੜੀ ਤਗੜੀ ਸਥਿਤੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹਾਲਾਂਕਿ ਪਹਿਲਾਂ ਇਹ ਕਿਹਾ ਜਾ ਰਿਹਾ ਸੀਗਾ ਕਿ ਆਪ ਦੇ ਕੋਲ ਆਪਣਾ ਜਿਹੜੇ ਉਮੀਦਵਾਰ ਪੂਰੇ ਸੀਗੇ ਤੇ ਐਤਕੀ ਉਹ ਕੁਛ ਕਰ ਸਕਦੇ ਸੀਗੇ, ਪਰ ਭਾਜਪਾ ਨੇ ਉਹਨਾਂ ਜਿਹੜੇ ਕੌਂਸਲਰ ਸੀਗੇ ਲਖਵੀਰ ਸਿੰਘ ਬਿੱਲੂ, ਉਹਨਾਂ ਨੂੰ ਆਪਣੇ ਨਾਲ ਸ਼ਾਮਲ ਕਰਕੇ ਆਪ ਦਾ ਨੂੰ ਕਮਜ਼ੋਰ ਕਰ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਆਪ ਵਾਲਿਆਂ ਨੇ ਭਾਜਪਾ ਦੇ ਗੁਰਚਰਨ ਦਾਸ ਕਾਲਾ ਨੂੰ ਜਿਹੜਾ ਹੈਗਾ ਆਪਣੇ ਨਾਲ ਜੋੜ ਲਿਆ ਸੀ।
ਜੀ। ਹੂੰ
ਇਸ ਦੇ ਬਾਵਜੂਦ ਵੀ ਜਿੱਥੇ ਭਾਜਪਾ ਦੇ ਕੋਲ ਇੱਕ ਸੀਟ ਘੱਟ ਰਹੀ ਸੀਗੀ ਮੇਅਰ ਬਣਾਉਣ ਲਈ, ਉੱਥੇ ਹੀ ਆਪਣਾ ਇਹਨਾਂ ਕੋਲ ਜ਼ਿਆਦਾ ਘੱਟ ਸੀਗੇ ਉਮੀਦਵਾਰ ਆਪਣਾ ਆਮ ਆਦਮੀ ਪਾਰਟੀ ਵਾਲਿਆਂ ਕੋਲ, ਤੇ ਉਸ ਤੋਂ ਬਾਅਦ ਕਾਂਗਰਸ ਨਾਲ ਜਿਹੜਾ ਗੱਠਜੋੜ ਹੋਇਆ, ਹੁਣ ਸਿੱਧਾ ਹੀ ਕੁੱਲ ਮਿਲਾ ਕੇ 16 ਦਾ ਬਹੁਮਤ ਚਾਹੀਦਾ ਹੁੰਦਾ ਤੇ ਹੁਣ 15 ਕੌਂਸਲਰ ਆਪ ਦੇ ਨੇ, 7 ਕਾਂਗਰਸ ਵਾਲੇ ਨਾਲ ਮਿਲ ਗਏ ਨੇ, ਇਹਦੀ ਗਿਣਤੀ 22 ਹੋ ਗਈ ਹੈ।
ਹੂੰ
ਤੇ ਜੇ ਹੁਣ ਬੜਾ ਸਟਰੋਂਗ ਜਿਹੜਾ ਹੈਗਾ ਇਹਨਾਂ ਨੇ ਮਤਲਬ ਆਪਣਾ ਬਹੁਮਤ ਰੱਖਣਾ, ਪੇਸ਼ ਕਰਨਾ।
ਜੀ
ਤੇ ਇਹਦੇ 'ਚ ਕਿਹਾ ਜਾ ਰਿਹਾ ਵੀ ਜਿਹੜਾ ਮੇਅਰ ਹੋਏਗਾ, 3 ਸੀਟਾਂ ਹੁੰਦੀਆਂ, ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ।
ਜੀ ਹੂੰ
ਮੇਅਰ ਦੀ ਸੀਟ ਜਿਹੜੀ ਹੁਣ ਭਾਜਪਾ ਜਿਹੜੀ ਰੱਖ ਰਹੀ ਸੀ ਕਿ ਅਸੀਂ ਲੈ ਕੇ ਜਾਵਾਂਗੇ ਐਤਕੀ ਉਹ ਨਹੀਂ ਲੈ ਕੇ ਜਾ ਪਾਣਗੇ ਕਿਉਂਕਿ ਸਮਝੌਤਾ ਕਾਂਗਰਸ ਤੇ ਆਪਣਾ ਆਪ ਦਾ ਹੋ ਗਿਆ।
ਹੂੰ
ਮੇਅਰ ਦੀ ਸੀਟ ਹੁਣ ਆਪ ਦਾ ਉਮੀਦਵਾਰ ਹੋਏਗਾ ਤੇ ਸੀਨੀਅਰ ਡਿਪਟੀ ਮੇਅਰ ਦੀ ਸੀਟ ਤੇ ਕਾਂਗਰਸ ਦਾ ਉਮੀਦਵਾਰ ਹੋਏਗਾ। ਇਹ ਸੰਧੀ ਇਹਨਾਂ ਦੇ ਵਿਚਾਲੇ ਹੋਈ ਹੈ।
ਜੀ, ਜੇ ਗੱਲ ਕੀਤੀ ਜਾਵੇ, ਜੇ ਪਹਿਲਾਂ ਵੀ ਜਿਹੜੀ ਆ ਆਮ ਆਦਮੀ ਪਾਰਟੀ ਨੇ ਪੂਰੀ ਕੋਸ਼ਿਸ਼ ਕੀਤੀ ਸੀਗੀ, ਪਰ ਬੀਜੇਪੀ ਦੇ ਵੱਲੋਂ ਜਿਹੜਾ ਆ ਆਪਣਾ ਕੈਂਡੀਡੇਟ ਜਿਹੜਾ ਖੜਾ ਕੀਤਾ ਗਿਆ ਸੀ, ਜਿੱਤ ਗਏ ਸੀਗੇ, ਕਿਤੇ ਨਾ ਕਿਤੇ ਜਿਹੜਾ ਉਹਨਾਂ ਨੂੰ ਨਿਰਾਸ਼ਾ ਹੱਥ ਲੱਗੀ ਸੀ। ਕੀ ਲੱਗਦਾ ਕਿ ਇਸ ਵਾਰ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਅਲਾਈਅੰਸ ਜਿਹੜਾ ਉਹਨਾਂ ਨੂੰ ਹਰਾ ਪਾਏਗਾ? ਉਮੀਦ ਤਾਂ ਹੈ, ਕਿਉਂਕਿ ਹਰ ਵਾਰ ਇਹ ਕਿਹਾ ਜਾਂਦਾ ਕਿ ਧੱਕੇਸ਼ਾਹੀ ਕਰਕੇ ਜਿਹੜੀ ਆ ਬੀਜੇਪੀ ਕਿਤੇ ਨਾ ਕਿਤੇ ਜਿਹੜਾ ਪਿੱਛੇ ਖਿੱਚ ਦਿੰਦੀ ਆ ਉਹਨਾਂ ਨੂੰ।
ਬਿਲਕੁਲ ਹੁਣ ਤਾਂ ਸਥਿਤੀ ਹਾਲ ਤੱਕ ਇਹੀ ਹੈ। ਬਿਲਕੁਲ ਗੱਲ ਇਹ ਹੈਗੀ ਹੈ, ਐਤਕੀ ਹਾਲ ਤੱਕ ਤਾਂ ਇਹੀ ਸਥਿਤੀ ਹੈ ਕਿਉਂਕਿ ਮੇਨ ਗੱਲ ਬਹੁਮਤ ਦੀ ਹੁੰਦੀ ਹੈ, ਇੱਕ ਵੋਟ ਸਾਂਸਦ ਦੀ ਵੀ ਹੁੰਦੀ ਹੈ ਤੇ ਸਾਂਸਦ ਦੀ ਵੋਟ ਤਾਂ ਯਕੀਨਨ ਕਿਉਂਕਿ ਕਿਰਨ ਖੇਰ ਹੈਗੇ ਨੇ ਉਹ ਭਾਜਪਾ ਨਾਲ ਜਾਣੀ ਹੈਗੀ ਹੈ, ਪਰ ਉਸ ਤੋਂ ਬਾਅਦ ਜੇਕਰ ਸਾਂਸਦ ਦੀ ਵੋਟ ਉੱਧਰ ਜਾਂਦੀ ਹੈ, ਇਸ ਦੇ ਬਾਵਜੂਦ ਵੀ ਕਾਫੀ ਜਿਹੜਾ ਸਟਰੋਂਗ ਹੋ ਚੁੱਕੇ ਨੇ ਆਪਣਾ ਕਾਂਗਰਸ ਅਤੇ ਆਪ ਵਾਲੇ।
ਹੂੰ
ਸੋ ਇਸ ਕਰਕੇ ਆਪਾਂ ਕਹਿ ਸਕਦੇ ਹੈਗੇ ਆ ਕਿ ਜੇ ਹੋਰ ਕੁਝ ਨਹੀਂ ਵਾਪਰਦਾ ਤੇ ਸਭ ਠੀਕ ਠਾਕ ਰਹਿੰਦਾ ਹੈ ਤਾਂ ਇਹ ਜਿਹੜੀ ਸੀਟ ਹੈ ਐਤਕੀ ਮੇਅਰ ਦੀ, ਹਾਲਾਂਕਿ ਪਿਛਲੇ ਪਹਿਲੀ ਵਾਰ ਜਦੋਂ ਚੋਣ ਹੋਈ ਸੀਗੀ ਮੇਅਰ ਦੀ, ਚੋਣਾਂ ਜਿੱਤਣ ਤੋਂ ਬਾਅਦ ਮਿਊਨਿਸਪਲ ਕੌਂਸਲ ਨਗਰ ਨਿਗਮ ਦੀਆਂ ਜਦੋਂ ਹੋਈਆਂ ਸੀਗੀਆਂ ਤਾਂ ਆਪ ਨੂੰ ਸਟਰੋਂਗ ਦੱਸਿਆ ਜਾ ਰਿਹਾ ਕਿ ਉਹਦੇ ਵਿੱਚ ਹੀ ਆਪਾਂ ਕਹੀਏ ਤਾਂ ਸੇਂਧਮਾਰੀ ਜਿਹੜਾ ਹੋ ਗਈ ਸੀ ਤੇ ਭਾਜਪਾ ਵਾਲੇ ਆਪਣਾ ਮੇਅਰ ਬਣਾਉਣ 'ਚ ਕਾਮਯਾਬ ਹੋ ਗਏ ਸੀਗੇ।
ਜੀ
ਤੇ 22 ਤੋਂ ਇਲਾਵਾ ਤਾਂ ਕੋਈ ਹੋਰ ਸਥਿਤੀ ਬਣਦੀ ਨਹੀਂ ਆ ਭਾਜਪਾ ਦੇ ਕੋਲ, ਤੇ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਜੇਕਰ ਇਹ ਬਣਿਆ ਰਹਿੰਦਾ, ਇਹਨਾਂ ਦਾ ਗੱਠਜੋੜ ਅਲਾਇੰਸ ਬਣਿਆ ਰਹਿੰਦਾ, ਤਾਂ ਆਪ ਨੂੰ ਕੋਈ ਨਹੀਂ ਐਤਕੀ ਰੋਕ ਸਕਦਾ ਮੇਅਰ ਬਣਨ ਤੋਂ।
ਹੂੰ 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 ਜੀ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇਣ ਦੇ ਲਈ ਪੂਰੇ ਮਾਮਲੇ ਤੇ ਬਲਜੀਤ ਜੀ। ਤਾਂ ਇਹ ਸਾਡੇ ਨਾਲ ਮੌਜੂਦ ਸੀਗੇ, ਤਾਂ ਇਹ ਜਾਣਕਾਰੀ ਹੈ ਕਿ ਜੇ ਗੱਠਜੋੜ ਬਣਿਆ ਰਹਿੰਦਾ ਤਾਂ ਮੇਅਰ ਇਸ ਵਾਰ ਆਮ ਆਦਮੀ ਪਾਰਟੀ ਦਾ ਬਣੇਗਾ।
ਧੰਨਵਾਦ।
ਕਾਫੀ ਦਿਨਾਂ ਤੋਂ ਚਰਚਾ ਛਿੜੀ ਹੋਈ ਹੈ ਕਿ ਆਪ ਦਾ ਤੇ ਕਾਂਗਰਸ ਦਾ ਗੱਠਜੋੜ ਹੋਵੇਗਾ ਤੇ ਹੁਣ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਕਿ ਆਪ ਤੇ ਕਾਂਗਰਸ ਦੇ ਵਿੱਚ ਗੱਠਜੋੜ ਹੋ ਗਿਆ ਹੈ। ਜੀ ਹਾਂ, ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਕਿ ਆਪ ਤੇ ਕਾਂਗਰਸ ਦਾ ਗੱਠਜੋੜ ਹੋਇਆ ਹੈ। ਕਾਂਗਰਸ ਦੀਆਂ ਸੀਟਾਂ ਨੂੰ ਲੈ ਕੇ ਵੀ ਤਿਆਰੀ ਹੋ ਚੁੱਕੀ ਹੈ। ਜੀ ਹਾਂ, ਕਾਂਗਰਸ ਸੀਟਾਂ ਛੱਡਣ ਲਈ ਤਿਆਰ ਹੈ ਆਪ ਦੇ ਲਈ ਤੇ ਆਪ ਕਾਂਗਰਸ ਦੇ ਲਈ ਛੱਡਣ ਨੂੰ ਤਿਆਰ ਹੈ। ਚੰਡੀਗੜ੍ਹ ਮੇਅਰ ਚੋਣ ਦੀ ਗੱਲ ਕਰ ਰਹੇ ਹਾਂ। ਜੀ ਹਾਂ, ਚੰਡੀਗੜ੍ਹ ਮੇਅਰ ਚੋਣ ਦੇ ਵਿੱਚ ਇੰਡੀਆ ਅਲਾਇੰਸ ਦਾ ਟ੍ਰੇਲਰ ਦੇਖਣ ਨੂੰ ਮਿਲੇਗਾ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਾਂਗਰਸ ਦੇ ਮੇਅਰ ਉਮੀਦਵਾਰ ਅੱਜ ਆਪਣੇ ਨਾਂ ਵਾਪਸ ਲੈ ਸਕਦੇ ਨੇ। ਆਪ ਅਤੇ ਕਾਂਗਰਸ ਮਿਲ ਕੇ ਚੋਣ ਨਾਲ ਲੜ ਸਕਦੇ ਨੇ ਚੰਡੀਗੜ੍ਹ ਮੇਅਰ ਦੀ, ਤਾਂ ਜਿਸ ਕਰਕੇ ਬੀਜੇਪੀ ਦੀਆਂ ਮੁਸ਼ਕਿਲਾਂ ਵੱਧਦੀਆਂ ਨਜ਼ਰ ਆਉਣਗੀਆਂ। ਆਪ ਕਾਂਗਰਸ ਦੇ ਲਈ ਸੀਨੀਅਰ ਡਿਪਟੀ ਅਤੇ ਮੇਅਰ ਡਿਪਟੀ ਦੀ ਕੁਰਸੀ ਛੱਡ ਸਕਦੀ ਹੈ। ਜੀ ਹਾਂ, ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਆਪ ਤੇ ਕਾਂਗਰਸ ਦੇ ਵਿੱਚ ਗੱਠਜੋੜ ਹੋ ਗਿਆ ਹੈ। ਕਾਂਗਰਸ ਸੀਟਾਂ ਵੀ ਛੱਡਣ ਲਈ ਤਿਆਰ ਹੈ, ਆਪਣੇ ਨਾਂ ਵਾਪਸ ਲੈਣ ਲਈ ਤਿਆਰ ਹੈ। ਚੰਡੀਗੜ੍ਹ ਮੇਅਰ ਚੋਣ 'ਚ ਦਿਖੇਗਾ ਇੰਡੀਆ ਅਲਾਇੰਸ ਦਾ ਟ੍ਰੇਲਰ। ਕਾਂਗਰਸ ਦੇ ਮੇਅਰ ਉਮੀਦਵਾਰ ਅੱਜ ਆਪਣੇ ਨਾਮ ਵਾਪਸ ਲੈ ਸਕਦੇ ਨੇ ਤੇ ਆਪ ਦੇ ਲਈ ਕਾਂਗਰਸ ਜਿਹੜੀ ਹੈ ਆਪਣੇ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਕੁਰਸੀ ਛੱਡੇਗੀ। ਬੀਜੇਪੀ ਦੀਆਂ ਮੁਸ਼ਕਿਲਾਂ ਇਸ ਦੇ ਨਾਲ ਵੱਧਦੀਆਂ ਨਜ਼ਰ ਆ ਰਹੀਆਂ ਨੇ। ਬੀਜੇਪੀ ਨੂੰ ਇਸ ਦੇ ਨਾਲ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਜੇ ਆਪ ਅਤੇ ਕਾਂਗਰਸ ਮਿਲ ਕੇ ਚੋਣ ਲੜਨਗੇ ਤਾਂ ਫਿਰ ਹੋ ਸਕਦਾ ਹੈ ਕਿ ਬੀਜੇਪੀ ਨੂੰ ਇਸ ਦਾ ਵੱਡਾ ਨੁਕਸਾਨ ਜਿਹੜਾ ਆ ਹੋ ਸਕਦਾ ਹੈ। ਤਾਂ ਲੰਮੇ ਸਮੇਂ ਤੋਂ ਇਹ ਗੱਲ ਕਹੀ ਜਾ ਰਹੀ ਸੀ, ਕਾਫੀ ਦਿਨਾਂ ਤੋਂ, ਜਦੋਂ ਤੋਂ ਮੇਅਰ ਚੋਣ ਦੀ ਗੱਲ ਛਿੜੀ ਸੀ ਤਾਂ ਉਦੋਂ ਤੋਂ ਇਹ ਕਿਹਾ ਜਾ ਰਿਹਾ ਸੀ ਕਿ ਕਿਉਂਕਿ ਇੰਡੀਆ ਅਲਾਇੰਸ ਪਹਿਲਾਂ ਹੀ ਹੋ ਚੁੱਕਿਆ ਹੈ ਤੇ ਇਸ ਕਰਕੇ ਪੰਜਾਬ ਦੇ ਵਿੱਚ ਵੀ ਇਸ ਨੂੰ ਲੈ ਕੇ ਚਰਚਾਵਾਂ ਛਿੜੀਆਂ ਹੋਈਆਂ ਨੇ। ਹਾਲਾਂਕਿ ਪੰਜਾਬ ਦੀ ਮੈਂਬਰਸ਼ਿਪ ਦੇ ਵੱਲੋਂ ਬਿਲਕੁਲ ਹੀ ਸਾਫ਼ ਮਨਾ ਕਰ ਦਿੱਤਾ ਗਿਆ ਕਿ ਆਪ ਦੇ ਨਾਲ ਉਹ ਪੰਜਾਬ ਦੇ ਵਿੱਚ ਗੱਠਜੋੜ ਨਹੀਂ ਕਰਨਗੇ, ਉਹਨਾਂ ਦੇ ਨਾਲ ਮਿਲ ਕੇ ਚੋਣਾਂ ਨਹੀਂ ਲੜਨਗੇ। ਉਧਰ ਦੂਜੇ ਪਾਸੇ ਸੀਐਮ ਭਗਵੰਤ ਮਾਨ ਨੇ ਵੀ ਸਾਫ਼ ਕਹਿ ਦਿੱਤਾ ਕਿ ਉਹ 13 ਦੀਆਂ 13 ਸੀਟਾਂ ਤੇ ਚੋਣ ਲੜਨਗੇ। ਤੇ ਉਧਰ ਦੂਜੇ ਪਾਸੇ ਕਾਂਗਰਸ ਦਾ ਕਾਟੋ ਕਲੇਸ਼ ਜਿਹੜਾ ਹੈ ਖਤਮ ਨਹੀਂ ਹੋ ਰਿਹਾ। ਇਸ ਨੂੰ ਲੈ ਕੇ ਕੁਝ ਦਾ ਕਹਿਣਾ ਹੈ ਕਿ ਅਲਾਇੰਸ ਕਰ ਲੈਣਾ ਚਾਹੀਦਾ ਹੈ ਤੇ ਪਰ ਕੁਝ ਨੇ ਸਾਫ਼ ਮਨਾ ਕਰ ਦਿੱਤਾ ਹੈ। ਜੇ ਪੰਜਾਬ ਕਾਂਗਰਸ ਪ੍ਰਧਾਨ ਦੀ ਗੱਲ ਕੀਤੀ ਜਾਵੇ ਰਾਜਾ ਵੜਿੰਗ ਦੀ, ਤਾਂ ਰਾਜਾ ਵੜਿੰਗ ਨੇ ਸਾਫ਼ ਮਨਾ ਕਰ ਦਿੱਤਾ ਕਿ ਅਲਾਇੰਸ ਨਹੀਂ ਹੋਵੇਗਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ। ਦੂਜੇ ਪਾਸੇ ਜੇ ਮੇਅਰ ਚੋਣ ਦੀ ਗੱਲ ਕੀਤੀ ਜਾਵੇ ਤਾਂ ਮੇਅਰ ਚੋਣ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅਲਾਇੰਸ ਜਿਹੜਾ ਆ ਹੋ ਚੁੱਕਿਆ, ਗੱਠਜੋੜ ਜਿਹੜਾ ਦੋਵਾਂ ਦੇ ਵਿਚਕਾਰ ਹੋ ਚੁੱਕਿਆ, ਆਪ ਤੇ ਕਾਂਗਰਸ ਦੇ ਵਿਚਕਾਰ। ਕਾਂਗਰਸ ਅਤੇ ਆਪ ਜਿਹੜੀ ਆ ਮਿਲ ਕੇ ਲੜ ਸਕਦੀ ਹੈ। ਕਾਂਗਰਸ ਦੇ ਮੇਅਰ ਉਮੀਦਵਾਰ ਅੱਜ ਆਪਣਾ ਨਾਮ ਵਾਪਸ ਲੈ ਸਕਦੇ ਨੇ ਆਪ ਦੇ ਲਈ, ਤੇ ਆਪ ਜਿਹੜੀ ਆ ਕਾਂਗਰਸ ਦੇ ਲਈ ਆਪਣੀ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਕੁਰਸੀ ਛੱਡਣ ਲਈ ਤਿਆਰ ਹੈ। ਵੱਡੀ ਖਬਰ ਜਿਹੜੀ ਹੈ ਸੂਤਰਾਂ ਦੇ ਹਵਾਲੇ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਬੀਜੇਪੀ ਦੀਆਂ ਮੁਸ਼ਕਲਾਂ ਇਸ ਦੇ ਨਾਲ ਵੱਧ ਸਕਦੀਆਂ ਨੇ, ਤਾਂ ਹੋ ਸਕਦਾ ਹੈ ਕਿ ਬੀਜੇਪੀ ਮੇਅਰ ਦੀਆਂ ਚੋਣਾਂ ਜਿਹੜੀਆਂ ਡੂੰਘਾ ਅਸਰ ਪੈ ਸਕਦਾ ਇਸ ਦੇ ਨਾਲ, ਗੱਠਜੋੜ ਦੇ ਕਾਰਨ, ਅਲਾਇੰਸ ਦੇ ਕਾਰਨ। ਤੁਹਾਡਾ ਕੀ ਇਸ ਪੂਰੇ ਮਾਮਲੇ ਤੇ ਕਹਿਣਾ ਹੈ? ਤੁਸੀਂ ਕਿਵੇਂ ਦੇਖਦੇ ਹੋ ਜੇ ਆਪ ਦਾ ਤੇ ਕਾਂਗਰਸ ਦਾ ਗੱਠਜੋੜ ਹੁੰਦਾ ਹੈ ਮੇਅਰ ਦੀ ਚੋਣ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਕਿ ਕੀ ਉਹ ਸਫਲਤਾ ਹਾਸਲ ਕਰ ਪਾਣਗੇ, ਬੀਜੇਪੀ ਨੂੰ ਹਰਾ ਪਾਉਣਗੇ? ਕੀ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ ਤੁਹਾਡੀ ਰਾਏ? ਕਮੈਂਟ ਕਰਕੇ ਜ਼ਰੂਰ ਦੱਸਣਾ। ਆਪ ਤੇ ਕਾਂਗਰਸ ਦੇ ਵਿੱਚ ਫਿਲਹਾਲ ਗੱਠਜੋੜ ਦੀ ਖਬਰ ਸਾਹਮਣੇ ਆ ਰਹੀ ਹੈ।
ਤਾਂ ਇਸ ਪੂਰੇ ਮਾਮਲੇ ਤੇ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਬਿਊਰੋ ਚੀਫ ਜੁੜ ਚੁੱਕੇ ਨੇ ਬਲਜੀਤ ਮਰਵਾਹਾ, ਤੁਹਾਨੂੰ ਜਾਣਕਾਰੀ ਲੈਣੇ ਆ। ਤਾਂ ਬਲਜੀਤ ਜੀ, ਜੇ ਗੱਲ ਕੀਤੀ ਜਾਵੇ ਗੱਠਜੋੜ ਦੀ ਪੰਜਾਬ ਦੇ ਵਿੱਚ ਤਾਂ ਉਮੀਦ ਨਹੀਂ ਲਗਾਈ ਜਾ ਰਹੀ, ਪਰ ਮੇਅਰ ਦੀ ਚੋਣ ਨੂੰ ਲੈ ਕੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਕਿ ਕਾਂਗਰਸ ਦੇ ਆਪ ਦਾ ਗੱਠਜੋੜ ਹੋ ਸਕਦਾ, ਮਿਲ ਕੇ ਚੋਣ ਲੜ ਸਕਦੇ ਨੇ। ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਇਹ ਚੀਜ਼ ਹਾਲੇ ਤੱਕ ਸਾਹਮਣੇ ਆ ਚੁੱਕੀ ਹੈ ਕਿ ਆਪਣਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਹੈਗਾ ਗੱਠਜੋੜ ਹੋ ਗਿਆ ਤੇ ਇਸ ਨੂੰ ਲੈ ਕੇ ਭਾਜਪਾ ਨੂੰ ਹੁਣ ਬੜੀ ਤਗੜੀ ਸਥਿਤੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹਾਲਾਂਕਿ ਪਹਿਲਾਂ ਇਹ ਕਿਹਾ ਜਾ ਰਿਹਾ ਸੀਗਾ ਕਿ ਆਪ ਦੇ ਕੋਲ ਆਪਣਾ ਜਿਹੜੇ ਉਮੀਦਵਾਰ ਪੂਰੇ ਸੀਗੇ ਤੇ ਐਤਕੀ ਉਹ ਕੁਛ ਕਰ ਸਕਦੇ ਸੀਗੇ, ਪਰ ਭਾਜਪਾ ਨੇ ਉਹਨਾਂ ਜਿਹੜੇ ਕੌਂਸਲਰ ਸੀਗੇ ਲਖਵੀਰ ਸਿੰਘ ਬਿੱਲੂ, ਉਹਨਾਂ ਨੂੰ ਆਪਣੇ ਨਾਲ ਸ਼ਾਮਲ ਕਰਕੇ ਆਪ ਦਾ ਨੂੰ ਕਮਜ਼ੋਰ ਕਰ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਆਪ ਵਾਲਿਆਂ ਨੇ ਭਾਜਪਾ ਦੇ ਗੁਰਚਰਨ ਦਾਸ ਕਾਲਾ ਨੂੰ ਜਿਹੜਾ ਹੈਗਾ ਆਪਣੇ ਨਾਲ ਜੋੜ ਲਿਆ ਸੀ।
ਜੀ। ਹੂੰ
ਇਸ ਦੇ ਬਾਵਜੂਦ ਵੀ ਜਿੱਥੇ ਭਾਜਪਾ ਦੇ ਕੋਲ ਇੱਕ ਸੀਟ ਘੱਟ ਰਹੀ ਸੀਗੀ ਮੇਅਰ ਬਣਾਉਣ ਲਈ, ਉੱਥੇ ਹੀ ਆਪਣਾ ਇਹਨਾਂ ਕੋਲ ਜ਼ਿਆਦਾ ਘੱਟ ਸੀਗੇ ਉਮੀਦਵਾਰ ਆਪਣਾ ਆਮ ਆਦਮੀ ਪਾਰਟੀ ਵਾਲਿਆਂ ਕੋਲ, ਤੇ ਉਸ ਤੋਂ ਬਾਅਦ ਕਾਂਗਰਸ ਨਾਲ।
ਹੂੰ।